ਪਾਕਿਸਤਾਨ ਸਰਕਾਰ ਨੇ ਇੱਕ ਬੜਾ ਵੱਡਾ ਤੋਹਫ਼ਾ ਦਿੱਤਾ ਹੈ ਕੈਨੇਡੀਅਨ ਸਿੱਖਾਂ ਨੂੰ, ਜਿਹੜੇ ਸਿਟੀਜ਼ਨ ਹੈਗੇ ਨੇ ਇੱਥੇ, ਕਿ ਜੇਕਰ ਉਹ ਪਾਕਿਸਤਾਨ ਵਿੱਚ ਗੁਰਧਾਮਾਂ ਦੀ ਯਾਤਰਾ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀਜ਼ਾ ਫੀਸ ਨਹੀਂ ਦੇਣੀ ਪਏਗੀ।
ਅਗਰ ਤੁਹਾਨੂੰ ਯਾਦ ਹੋਵੇ ਤੇ ਪਾਕਿਸਤਾਨ ਹਕੂਮਤ ਨੇ ਆਪਣਾ ਇਹ ਕਰਤਾਰਪੁਰ ਕੋਰੀਡੋਰ ਵੀ ਖੋਲ੍ਹ ਦਿੱਤਾ ਸੀ, ਉੱਥੇ ਬਹੁਤ ਪਹਿਲੇ ਵੀਜ਼ੇ ਦੀ ਲੋੜ ਨਹੀਂ ਸੀ। ਪਾਕਿਸਤਾਨੀਆਂ ਕੋਲ ਤੇ ਆਪਣਾ ਉਹ ਸਿਸਟਮ ਸਾਡਾ ਅਲੱਗ ਹੁੰਦਾ, ਜਿਸ ਤਰ੍ਹਾਂ ਉਹ ਇੰਡੀਆ ਦੇ NRI ਹੁੰਦਾ ਹੈ, ਨਾਨ ਰੈਜ਼ੀਡੈਂਟ ਜਿਹੜਾ ਕਾਰਡ ਹੁੰਦਾ ਹੈ, ਪਾਕਿਸਤਾਨੀਆਂ ਦਾ ਨਾਈਕੌਪ ਹੁੰਦਾ ਹੈ, ਉਹਨਾਂ ਦੇ ਅਗਰ ਪਾਸਪੋਰਟ ਨਾ ਵੀ ਹੋਏ ਤਾਂ ਉਸ ਬੇਸਿਸ ਤੇ ਵਿਦਾਊਟ ਵੀਜ਼ਾ ਵੀ ਜਾ ਸਕਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵੀਜ਼ਾ ਗ੍ਰਾਂਟ ਨੋਟਿਸ ਆ ਜਾਏਗਾ। Now that visa grant notice and passport is the only two things required to go to Pakistan ਜੀ।
The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਪਾਕਿਸਤਾਨ ਸਰਕਾਰ ਨੇ ਇੱਕ ਬੜਾ ਵੱਡਾ ਤੋਹਫ਼ਾ ਦਿੱਤਾ ਹੈ ਕੈਨੇਡੀਅਨ ਸਿੱਖਾਂ ਨੂੰ, ਜਿਹੜੇ ਸਿਟੀਜ਼ਨ ਹੈਗੇ ਨੇ ਇੱਥੇ, ਕਿ ਜੇਕਰ ਉਹ ਪਾਕਿਸਤਾਨ ਵਿੱਚ ਗੁਰਧਾਮਾਂ ਦੀ ਯਾਤਰਾ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀਜ਼ਾ ਫੀਸ ਨਹੀਂ ਦੇਣੀ ਪਏਗੀ। ਇਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜਾਨਬਾਜ਼ ਖਾਨ ਨਾਲ, ਜਿਹੜੇ ਕਿ ਪਾਕਿਸਤਾਨ ਦੇ ਕੌਂਸਲ ਜਨਰਲ ਹੈਗੇ ਨੇ ਵੈਂਕੂਵਰ ਦੇ ਵਿੱਚ। So let's get over to him and learn as to what all is being done ਤੇ ਇਹ ਫੈਸਲਾ ਜਿਹੜਾ ਲਿਆ ਗਿਆ ਹੈ, ਇਹ ਕਦੋਂ ਤੋਂ ਲਾਗੂ ਹੋਏਗਾ, ਕਦ ਤੱਕ ਚੱਲੇਗਾ, ਇਸ ਦੇ ਵਿੱਚ ਕੀ ਕੁਝ ਕ੍ਰਾਈਟੀਰੀਆ ਹੈਗਾ ਹੈ ਜਾਂ ਕਿਵੇਂ ਕੋਈ ਐਪਲੀਕੇਸ਼ਨ ਜਿਹੜੀ ਉਹ ਭਰਨੀ ਪਏਗੀ। ਸਵਾਗਤ ਕਰਦੇ ਹਾਂ ਜਾਨਬਾਜ਼ ਖਾਨ ਸਾਹਿਬ ਦਾ। ਜਾਨਬਾਜ਼ ਖਾਨ ਸਾਹਿਬ, welcome to the program.
ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ ਜਨਾਬ।
Welcome. ਸੋ ਇਹ ਜਿਹੜਾ ਫੈਸਲਾ ਲਿਆ ਗਿਆ ਜੀ ਪਾਕਿਸਤਾਨ ਸਰਕਾਰ ਵੱਲੋਂ, ਇਹ ਸਾਨੂੰ ਦੱਸੋ ਕਿ ਕੀ ਇਹ ਪਹਿਲਾਂ ਵੀ ਕਦੀ ਹੋਇਆ ਜਾਂ ਫਸਟ ਟਾਈਮ ਹੋਇਆ ਕਿ ਜਿਹੜੇ ਕੈਨੇਡੀਅਨ ਨਾਗਰਿਕ ਹੈਗੇ ਨੇ ਸਿੱਖ, ਉਹਨਾਂ ਨੂੰ ਹੁਣ ਵੀਜ਼ਾ ਨਹੀਂ ਲੈਣਾ ਪਏਗਾ ਪਾਕਿਸਤਾਨ ਜਾਣ ਲਈ?
ਨਹੀਂ ਜੀ, ਸਭ ਤੋਂ ਪਹਿਲਾਂ ਵੀਜ਼ਾ ਤੇ ਲੈਣਾ ਪਵੇਗਾ, but there is no visa fee to it.
Okay.
ਤੇ it's a multiple entry visa ਹੋਵੇਗਾ ਜੀ, and it will be granted for 90 days only ਜੀ।
ਹੂੰ ਹੂੰ
ਤੇ ਇਹਦੇ ਵਾਸਤੇ ਜਦੋਂ ਤੁਸੀਂ ਜਾਓਗੇ ਤੇ ਜਿਹੜਾ ਪਾਸਪੋਰਟ ਤੁਹਾਡਾ ਤੁਹਾਡੇ ਕੋਲ ਹੋਵੇਗਾ ਤੇ ਵੀਜ਼ਾ ਪ੍ਰਾਇਰ ਟੂ ਅਰਾਈਵਲ ਦਾ ਜਿਹੜਾ ਤੁਹਾਨੂੰ ਨੋਟਿਸ ਆਏਗਾ ਨਾ ਜੀ, ਉਹ ਨਾਲ ਤੁਸੀਂ ਲੈ ਕੇ ਜਾਣਾ ਹੋਵੇਗਾ।
ਓਕੇ, ਸੋ ਉਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵੀਜ਼ਾ ਫੀਸ ਨਹੀਂ ਦੇਣੀ ਪਏਗੀ, ਪਰ ਹੁਣ ਫੋਰ ਐਗਜ਼ਾਮਪਲ ਕੋਈ ਸਿੱਖ ਜਿਹੜਾ ਇੱਥੋਂ ਕੈਨੇਡੀਅਨ ਸਿਟੀਜ਼ਨ ਜਿਹੜਾ ਹੈਗਾ ਉਹ ਜਾਣਾ ਚਾਹੁੰਦਾ ਹੈ, ਕੀ ਉਹ ਕਿਸੇ ਵੀ ਸਮੇਂ ਸਾਲ ਦੇ ਜਾ ਸਕਦਾ ਹੈ ਜਾਂ ਸਿਰਫ ਗੁਰਪੁਰਬ ਜਦੋਂ ਹੁੰਦੇ ਨੇ ਤਦ ਹੀ ਜਾ ਸਕਦਾ ਹੈ?
ਦੇਖੋ ਜੀ, religious places are there for everybody and they are there for all year round. Likewise, the visa is open to the Sikh community in Canada whenever they want to go ਜੀ।
Okay. So what will they have to do then? First of all, ਕਿ ਕੀ ਕੋਈ ਐਪਲੀਕੇਸ਼ਨ ਭਰਨੀ ਪਏਗੀ, ਆਨਲਾਈਨ ਜਾਣਾ ਪਏਗਾ?
ਜੀ।
ਕੀ ਪ੍ਰੋਸੈਸ ਹੈਗਾ ਜੀ?
ਬੜਾ ਸਿੰਪਲ ਪ੍ਰੋਸੈਸ ਹੈ ਜੀ। ਸਾਡੀ ਜਿਹੜੀ ਵੈਬਸਾਈਟ ਹੈ www.pcgv.org, I repeat, www.pcgv.org। ਉੱਥੇ ਜਾ ਕੇ ਤੇ ਜਿਹੜਾ ਵੀਜ਼ਾ ਟੈਬ ਹੈ, ਉੱਥੇ ਉਹ ਕਲਿੱਕ ਕਰਨਗੇ। ਉਹਦੇ ਵਿੱਚ then there will be three categories: tourism, business and for Sikh yatris only. ਤੇ ਸਿੱਖ ਯਾਤਰੀ ਉੱਤੇ ਉਹ ਕਲਿੱਕ ਕਰਨਗੇ। ਉਹਦਾ ਫਾਰਮ ਪਹਿਲੇ ਜ਼ਰਾ ਕੰਪਲਿਕੇਟਡ ਹੁੰਦਾ ਸੀ ਤੇ ਉਹ ਵੀ ਬੜਾ ਸਿੰਪਲੀਫਾਈ ਕਰ ਦਿੱਤਾ ਗਿਆ ਹੈ। They will fill in the form and ਉਸ ਤੋਂ ਬਾਅਦ ਉਹਨਾਂ ਨੂੰ ਇੱਕ ਵੀਜ਼ਾ ਗ੍ਰਾਂਟ ਨੋਟਿਸ ਆ ਜਾਏਗਾ। Now that visa grant notice and passport is the only two things required to go to Pakistan ਜੀ।
ਓਕੇ, ਸੋ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਕਿਹਾ, pcgv.org ਤੇ ਜਾ ਕੇ ਵੈਬਸਾਈਟ ਤੇ ਇੱਕ ਨਵੀਂ ਕੈਟਾਗਰੀ ਕ੍ਰੀਏਟ ਕੀਤੀ ਗਈ ਹੈ ਸਿੱਖ ਯਾਤਰੀਆਂ ਲਈ, ਉੱਥੇ ਜਾ ਕੇ ਉਹ ਫਾਰਮ ਭਰ ਦੇਣਾ ਹੈ, ਉਸ ਤੋਂ ਬਾਅਦ ਈਮੇਲ ਆ ਜਾਏਗੀ ਐਂਡ that's all. ਸੋ ਜਦੋਂ ਤੁਸੀਂ ਪਾਕਿਸਤਾਨ ਜਾਣਾ ਹੈ, for example, from Wagah border you want to go into Pakistan, so you just need your passport and that ਜਿਹੜਾ ਤੁਸੀਂ ਕਿਹਾ ਅਪਰੂਵਲ ਹੈਗਾ, ਉਹ ਲੈ ਕੇ ਚਲੇ ਜਾਓ and you can enter.
ਜੀ ਬਿਲਕੁਲ। ਬਲਕਿ ਜੀ ਹੁਣ ਤੇ ਡਬਲ, ਉਹ ਮਲਟੀਪਲ ਐਂਟਰੀ ਵਾਲਾ ਵੀਜ਼ਾ ਹੋਵੇਗਾ। ਉਹਦੇ ਚ ਇਹ ਵੀ ਹੋਵੇਗਾ ਕਿ if somebody wants to land in Pakistan, go to India, come back to Pakistan and take a flight back ਵੀ ਹੋ ਸਕਦਾ ਹੈ।
Oh, that's wonderful. So ਇਹ ਨਵੀਂ ਕੈਟਾਗਰੀ ਜਿਹੜੀ ਕ੍ਰੀਏਟ ਕੀਤੀ ਗਈ ਜੀ, ਇਹਦੇ ਵਾਸਤੇ ਕੋਈ ਲਿਮਿਟਿਡ ਸਮਾਂ ਹੈ ਜਾਂ ਹੁਣ now it's going to be forever?
For now, God willing ਜੀ, it is forever ਜੀ।
ਵੰਡਰਫੁਲ. ਸੋ ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਪਾਕਿਸਤਾਨ ਸਰਕਾਰ ਦਾ ਕਿ ਜਿਨ੍ਹਾਂ ਨੇ ਕੈਨੇਡੀਅਨ ਜਿਹੜੇ ਸਿਟੀਜ਼ਨਸ ਨੇ, ਖਾਸ ਤੌਰ ਤੇ ਜਿਹੜੇ ਸਿੱਖ ਯਾਤਰੀ ਨੇ, ਉਹਨਾਂ ਵਾਸਤੇ ਇਹ ਪ੍ਰਬੰਧ ਕੀਤਾ ਹੈਗਾ। So thank you from the Sikh community. But ਇਹਦਾ is it just only for the Canadian Sikh citizens only or for ਬਾਕੀ ਕੰਟਰੀਜ਼ ਵਿੱਚ ਵੀ ਇਹ ਲਾਗੂ ਹੋਏਗਾ?
This is being extended to all the Sikh communities anywhere in the world which comes under the jurisdiction of the Pakistan embassies ਜਾਂ consulates ਜੀ।
Okay. That's a great step and a very big step which has been taken. So ਇਹਦੇ ਪਿੱਛੇ ਕੋਈ ਐਨੀ ਮੇਜਰ ਕਾਰਨ ਜਿਹੜਾ ਜੀ ਸਰਕਾਰ ਨੇ ਸੋਚਿਆ ਕਿ ਇਹ ਸੁਵਿਧਾ ਜਿਹੜੀ ਇਹ ਦਿੱਤੀ ਜਾਵੇ?
ਨਹੀਂ ਜੀ, ਇਹਦੇ ਵਿੱਚ ਕੋਈ ਉਸ ਤਰ੍ਹਾਂ ਦਾ ਕਾਰਨ ਤੇ ਕੋਈ ਨਹੀਂ ਹੈਗਾ, ਲੇਕਿਨ ਇਹ ਜ਼ਰੂਰ ਹੈ ਕਿ religious places should not be restricted, no matter what the politics is between countries. ਅਗਰ ਤੁਹਾਨੂੰ ਯਾਦ ਹੋਵੇ ਤੇ ਪਾਕਿਸਤਾਨ ਹਕੂਮਤ ਨੇ ਆਪਣਾ ਇਹ ਕਰਤਾਰਪੁਰ ਕੋਰੀਡੋਰ ਵੀ ਖੋਲ੍ਹ ਦਿੱਤਾ ਸੀ। ਉੱਥੇ ਬਹੁਤ ਪਹਿਲੇ ਵੀਜ਼ੇ ਦੀ ਲੋੜ ਨਹੀਂ ਸੀ। ਉੱਥੇ ਤੇ ਵੀਜ਼ੇ ਦੀ ਲੋੜ ਵੀ ਨਹੀਂ ਹੈ। Anybody from India can come, visit Kartarpur Sahib and go back.
ਜੀ, ਉਸ ਦੇ ਨਾਲ ਹੀ ਜੀ ਬਹੁਤ ਸਾਰੀਆਂ ਥਾਵਾਂ ਨੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਦੀ ਕਿ ਰਿਲੀਜੀਅਸ ਇੰਪੋਰਟੈਂਸ ਹੈਗੀ ਹੈ, ਸਿੱਖਾਂ ਵਾਸਤੇ ਵੀ, ਹੋਰ ਕਮਿਊਨਿਟੀਜ਼ ਵਾਸਤੇ ਵੀ ਹੈਗੀ ਹੈ। ਸੋ ਉਹਦੇ ਤਹਿਤ ਜਿੱਥੇ ਤਾਂ ਸਾਨੂੰ ਪਤਾ ਹੈ ਪੰਜਾ ਸਾਹਿਬ ਦੇ ਵਿੱਚ ਜਾਂ ਹੋਰ ਨਨਕਾਣਾ ਸਾਹਿਬ ਹੋ ਗਿਆ ਜਾਂ ਕਰਤਾਰਪੁਰ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਹੋਰ ਵੀ ਬਹੁਤ ਸਾਰੇ ਗੁਰਦੁਆਰੇ ਹੈਗੇ ਨੇ। ਸੋ ਜਿਹੜਾ ਇਹ ਵੀਜ਼ਾ ਹੁਣ ਗ੍ਰਾਂਟ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਕੀ ਇਹ ਸਿਰਫ ਵੱਡੇ ਗੁਰਦੁਆਰੇ ਹੀ ਜਿਹੜੇ ਸੀਮਿਤ ਹੋਣਗੇ ਜਾਂ a person can go anywhere, ਜਿੱਥੇ ਵੀ ਕੋਈ ਗੁਰਦੁਆਰਾ ਪਾਕਿਸਤਾਨ 'ਚ ਹੈਗਾ?
ਜੀ, ਜਿੱਥੇ ਵੀ ਗੁਰਦੁਆਰਾ ਉੱਥੇ ਜਾ ਸਕਦੇ ਨੇ, ਉਹਦਾ ਤੇ ਕੋਈ ਮਸਲਾ ਨਹੀਂ ਹੈ ਜੀ।
ਹੂੰ ਹੂੰ ਐਂਡ ਜਾਨਬਾਜ਼ ਸਾਹਿਬ, ਅਗੇਨ ਇਹਦੇ ਵਿੱਚ ਕਈ ਵਾਰੀ ਹੁੰਦਾ ਹੈ ਕਿ ਜੀ you can only go by train or you can just, like you mention, ਤੁਸੀਂ ਹੁਣ ਮਲਟੀਪਲ ਵੀਜ਼ਾ ਵੀ ਗ੍ਰਾਂਟ ਹੋ ਗਿਆ, ਤੁਸੀਂ ਪਾਕਿਸਤਾਨ ਵੀ ਲੈਂਡ ਕਰਕੇ ਵਾਪਸ ਆ ਕੇ ਉੱਥੋਂ ਵੀ ਜਾ ਸਕਦੇ ਹੋ। ਸੋ ਇਹਦੀ ਤੇ ਨਹੀਂ ਕੋਈ ਰਿਸਟ੍ਰਿਕਸ਼ਨ ਜਾਂ ਕੋਈ ਹੋਰ ਰਿਸਟ੍ਰਿਕਸ਼ਨਸ ਜਿਹੜੀਆਂ ਹੋਣ?
ਦੇਖੋ ਜੀ, ਇਹਦੇ ਵਿੱਚ there is a possibility that the passport may go into a review. ਨਾ ਉਹ ਜਿਹੜਾ ਰਿਵਿਊ ਵਾਲਾ ਮਸਲਾ ਵੇ, ਉਹ ਇਹ ਹੋਵੇਗਾ ਕਿ ਇਨ ਕੇਸ ਅਗਰ ਕਿਸੇ ਐਪਲੀਕੈਂਟ ਨੇ ਕੋਈ ਚੀਜ਼ ਮੈਂਸ਼ਨ ਨਹੀਂ ਕੀਤੀ, ਮਿਸਾਲ ਦੇ ਤੌਰ ਤੇ ਆਪਣਾ ਨਾਂ ਪੂਰਾ ਮੈਂਸ਼ਨ ਨਹੀਂ ਕੀਤਾ ਜਾਂ ਪਾਸਪੋਰਟ ਦੀ ਤਸਵੀਰ ਲਾਣਾ ਭੁੱਲ ਗਿਆ ਵੇ ਜਾਂ ਕੋਈ ਚੀਜ਼ ਅਪਲੋਡ ਕਰਨਾ ਭੁੱਲ ਗਿਆ ਵੇ, ਤੇ in that case the case will go into a review, but that review is also very quick once it is resubmitted.
ਜੀ। So as of August of 30th, 2024, this is in practice now. It is being implemented.
ਜੀ, just for the sake of clarity, go to the website www.pcgv.org. Go to the visa sub the tab. When you click on it, there will be visa prior to arrival.
ਜੀ।
ਉੱਥੇ ਵਿੱਚ ਜਿਹੜੀ ਸਿੱਖ ਯਾਤਰੀਆਂ ਵਾਲੀ ਕੈਟਾਗਰੀ ਆ, ਉਹਨੂੰ ਕਲਿੱਕ ਕਰੋ। That is the most simplified form ਜਿਹੜਾ ਵੀ for any category of visa ਹੈ, ਉਹਨੂੰ ਕਰਕੇ ਤੇ the rest will go through ਜੀ।
ਜੀ, ਤੇ ਇਸ ਤੋਂ ਪਹਿਲਾਂ ਜੀ ਜਿਹੜਾ ਇਹ ਫੀਸ ਲਈ ਜਾਂਦੀ ਹੈਗੀ ਸੀ, ਕਿੰਨੇ ਕੁ ਯਾਤਰੀ ਜਿਹੜੇ ਨੇ, ਕਿਉਂਕਿ ਤੁਸੀਂ ਇੱਥੇ ਪਾਕਿਸਤਾਨ ਦੀ ਜਿਹੜੀ ਕੌਂਸਲ ਜਨਰਲ ਹੈਗਾ ਉਹਦੇ ਮੁਖੀ ਹੈਗੇ ਹੋ, ਇਸ ਇਲਾਕੇ ਚੋਂ ਕਿੰਨੇ ਕੁ ਸਿੱਖ ਜਿਹੜੇ ਨੇ ਹਰ ਸਾਲ, if you have any figures, not exactly but whatever you know about it, ਕਿ ਵੀ ਕਿੰਨੇ ਕੁ ਲੋਕ ਜਿਹੜੇ ਨੇ ਇਹ ਗੁਰਦੁਆਰਿਆਂ ਦੇ ਦਰਸ਼ਨ ਲਈ ਜਾਂਦੇ ਨੇ ਇੱਥੋਂ?
ਦੇਖੋ ਜੀ, the Consulate General of Pakistan ਜਿਹੜੀ ਵੈਨਕੂਵਰ ਵਿੱਚ ਹੈ, it looks after Alberta, British Columbia, Saskatchewan, Northwest Territories, Yukon, as far as Nunavut. ਤੇ it ranges, specially ਜਾਂਦੇ ਤੇ ਥਰੂ ਆਊਟ ਪਾਕਿਸਤਾਨ ਸਾਲ ਜਾਂਦੇ ਰਹਿੰਦੇ ਨੇ, ਬਟ ਜਦੋਂ ਤੁਹਾਡੇ ਸਪੈਸ਼ਲ ਫੰਕਸ਼ਨ ਦਿਨ ਆਉਂਦੇ ਨੇ, ਉਹਨਾਂ ਵਾਸਤੇ it ranges from 700 to 1000 plus ਜੀ।
Okay. And as the information what we have got is, ਕਿਉਂਕਿ ਸਾਡੇ ਕੋਲ ਪਹੁੰਚੀ ਹੈ ਸਿਰਫ ਕੈਨੇਡੀਅਨ ਸਿੱਖਾਂ ਲਈ ਹੀ ਜਿਹੜੀ, ਕਿਉਂਕਿ ਤੁਹਾਡੀ ਜੁਰਿਸਡਿਕਸ਼ਨ ਹੈਗੀ ਹੈ, but I just want to clarify once again, for example, somebody staying in USA also, ਕੋਈ ਸਿੱਖ ਜਿਹੜੇ ਉੱਥੋਂ ਵੀ ਬਹੁਤ ਸਾਰੇ ਲੋਕ ਜਿਹੜੇ ਜਾਂਦੇ ਨੇ, ਕਿ ਉਹਨਾਂ ਨੂੰ ਵੀ ਹੁਣ ਵੀਜ਼ਾ ਫੀ ਨਹੀਂ ਦੇਣੀ ਪਏਗੀ?
This is ਜੀ across the world for all our Sikh friends and brothers and sisters. ਕਿ anywhere in the world they can approach the website of the concerned consulate of their area or the embassy.
ਜੀ, ਸੋ ਅਗੇਨ ਜਾਨਬਾਜ਼ ਸਾਹਿਬ, ਇਹ ਤਾਂ ਬੜਾ ਵੱਡਾ ਇੱਕ ਸਟੈਪ ਹੈਗਾ। Of course, it's a wonderful gesture and the Sikh community reciprocates that and thanks the Pakistani government for taking this initiative. Anything in closing which you would like to share regarding this particular thing? ਕੋਈ ਇਸ਼ੂਜ਼ ਕੋਈ ਜਿਹੜੇ ਪਹਿਲਾਂ ਆਉਂਦੇ ਸੀ, ਹੁਣ ਜਿਸ ਤਰ੍ਹਾਂ VPA ਇਹ ਨਵਾਂ ਕੈਟਾਗਰੀ ਜਿਹੜੀ ਇੰਟਰੋਡਿਊਸ ਕੀਤੀ ਗਈ ਹੈ, ਐਂਡ ਜਨਰਲ ਪਾਕਿਸਤਾਨੀਆਂ ਵਾਸਤੇ ਵੀ ਜਿਹੜਾ VPA ਹੈਗਾ ਹੈ, ਜਾਂ ਕੋਈ ਹੋਰ ਚੇਂਜਸ ਆਏ ਨੇ ਜੀ?
ਪਾਕਿਸਤਾਨੀਆਂ ਕੋਲ ਤੇ ਆਪਣਾ ਉਹ ਸਿਸਟਮ ਸਾਡਾ ਅਲੱਗ ਹੁੰਦਾ, ਜਿਸ ਤਰ੍ਹਾਂ ਉਹ ਇੰਡੀਆ ਦੇ NRI ਹੁੰਦਾ ਹੈ, ਨਾਨ ਰੈਜ਼ੀਡੈਂਟ ਜਿਹੜਾ ਕਾਰਡ ਹੁੰਦਾ ਹੈ, ਪਾਕਿਸਤਾਨੀਆਂ ਦਾ ਨਾਈਕੌਪ ਹੁੰਦਾ ਹੈ, ਉਹਨਾਂ ਦੇ ਅਗਰ ਪਾਸਪੋਰਟ ਨਾ ਵੀ ਹੋਏ ਤਾਂ ਉਸ ਬੇਸਿਸ ਤੇ ਵਿਦਾਊਟ ਵੀਜ਼ਾ ਵੀ ਜਾ ਸਕਦੇ ਨੇ। ਜੀ। ਤੇ as far as this is concerned ਜੀ, ਇਹ ਜਸਟ ਫਾਰ your information, ਪੁਰਾਣਾ ਜਿਹੜਾ ਸਿਸਟਮ ਹੈ, that will run parallel to this system for the near future, ਤਾਕਿ ਅਗਰ ਕੋਈ ਇਹਦੇ ਵਿੱਚ ਕੋਈ, because as you know, these are technical issues, if there is a technical issue, the standby, the old system is in practice, so we will cover it up ਜੀ।
Okay. And again, as you have pointed out, if there is some issue with this website, so people can approach the consulate and they can get the entire help from there.
ਜੀ, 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 that's not a problem. We are always available ਜੀ।
ਜੀ। Janbaz Sahib, thank you very much. And once again, I would say congratulations and thanks for taking this initiative. Thank you.
ਨਹੀਂ ਜੀ, it's our pleasure. ਸਿੱਖ, ਮਤਲਬ ਰਿਲੀਜੀਅਸ ਪਲੇਸਿਸ ਆਰ ਸਾਂਝੀਆਂ ਹੁੰਦੀਆਂ ਨੇ ਤੇ we should facilitate for any religion and we are here to serve ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। Thank you for your time.
ਰੱਬ ਰਾਖਾ ਜੀ।
ਸੋ ਇਹ ਸਨ ਜਾਨਬਾਜ਼ ਖਾਨ, ਜਿਹੜੇ ਕਿ ਪਾਕਿਸਤਾਨ ਦੇ ਕੌਂਸਲ ਜਨਰਲ ਹੈਗੇ ਨੇ ਵੈਂਕੂਵਰ ਦੇ ਵਿੱਚ, ਤੇ ਜਿਹੜੀ ਇਹਨਾਂ ਨੇ ਗੱਲਬਾਤ ਕੀਤੀ ਹੈ, ਇਹ ਦੁਨੀਆ ਭਰ ਵਿੱਚ ਜਿੱਥੇ ਵੀ ਸਿੱਖ ਵਸਦੇ ਹੈਗੇ ਨੇ, ਉਹਨਾਂ ਵਾਸਤੇ ਖੁਸ਼ਖਬਰੀ ਹੈਗੀ ਹੈ ਕਿ ਪਾਕਿਸਤਾਨ ਸਰਕਾਰ ਨੇ ਹੁਣ ਜਿਹੜੀ ਵੀਜ਼ਾ ਫੀਸ ਹੁੰਦੀ ਸੀ ਗੁਰਧਾਮਾਂ ਦੀ ਯਾਤਰਾ ਲਈ, ਉਸ ਨੂੰ ਖਤਮ ਕਰ ਦਿੱਤਾ ਹੈਗਾ ਹੈ। ਜਿਹੜੀ ਵੈਬਸਾਈਟ ਇਹਨਾਂ ਨੇ ਦਿੱਤੀ ਹੈ, ਉਹ ਕੈਨੇਡੀਅਨ ਸਿੱਖਾਂ ਵਾਸਤੇ ਹੈਗੀ pcgv.org। ਇੱਥੇ ਜਾ ਕੇ ਤੁਸੀਂ ਵੀਜ਼ਾ ਦਾ ਜਿਹੜਾ ਟੈਬ ਹੈਗਾ, ਉੱਥੇ ਜਾਓ। ਉਸ ਤੋਂ ਬਾਅਦ ਥੱਲੇ ਲਿਖਿਆ ਹੋਏਗਾ ਜੀ ਸਿੱਖ ਯਾਤਰੀ, ਉਹਨੂੰ ਤੁਸੀਂ ਪ੍ਰੈਸ ਕਰੋ, ਉਹ ਫਾਰਮ ਭਰ ਦਿਓ। ਉਹ ਫਾਰਮ ਤੁਸੀਂ ਭਰੋਗੇ, ਜਿਹੜੀ ਵੀ ਉਹਨਾਂ ਦੀ ਰਿਕੁਆਇਰਮੈਂਟ ਹੈ ਉਹ ਪੂਰੀ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਕੰਟੈਕਟ ਕੀਤਾ ਜਾਏਗਾ ਤੇ ਤੁਹਾਨੂੰ ਇੱਕ ਈਮੇਲ ਆ ਜਾਏਗੀ ਤੇ ਜਦੋਂ ਤੁਸੀਂ ਪਾਕਿਸਤਾਨ ਜਾਂਦੇ ਹੋ, ਉਹ ਸਿਰਫ ਲੈ ਕੇ ਜਾਓ ਐਂਡ ਤੁਹਾਨੂੰ ਐਂਟਰੀ ਉੱਥੇ ਮਿਲ ਜਾਏਗੀ ਤੇ ਤੁਸੀਂ ਗੁਰਧਾਮਾਂ ਦੇ ਦਰਸ਼ਨ ਕਰ ਸਕੋਗੇ। So it's again a big step which has been taken and ਖਾਸ ਤੌਰ ਤੇ ਸਿੱਖ ਕਮਿਊਨਿਟੀ ਜੋ ਹੈ ਉਹ ਧੰਨਵਾਦ ਕਰਦੀ ਹੈ ਪਾਕਿਸਤਾਨ ਸਰਕਾਰ ਦਾ ਕਿ ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਕੋਈ ਵੀ ਵਿਅਕਤੀ ਉੱਥੇ ਜਾ ਕੇ ਨਤਮਸਤਕ ਹੋ ਸਕਦਾ ਹੈ।